ਬੀਪੀ ਵਧਣ ਦੇ ਜੇ ਤਾਂ ਅਲਾਮਤਾਂ ਸੰਕੇਤ ਬਾਡੀ ਦੇ ਦਿੰਦੀ ਆ ਤੇ ਉਸ ਤੋਂ ਵੱਡਾ ਗਿਫਟ ਕੋਈ ਨਹੀਂ ਹੁੰਦਾ। ਕੁਝ ਲੋਕ ਇਦਾਂ ਦੇ ਜਿਨ੍ਹਾਂ ਨੂੰ ਕੋਈ ਅਲਾਮਤਾਂ ਨਜ਼ਰ ਹੀ ਨਹੀਂ ਆਉਂਦੀਆਂ, ਅੰਦਰ ਦੇ ਅੰਦਰ ਬੀਪੀ ਵਧੀ ਜਾ ਰਿਹਾ, ਉਹ ਤੇ ਫਿਰ ਬਹੁਤ ਜ਼ਿਆਦਾ ਨੁਕਸਾਨ ਦਾ ਹਿੱਸਾ ਬਣ ਜਾਂਦਾ ਉਹ। ਠੀਕ ਹੈ। ਤੇ ਜਿੱਦੇ ਜਿਨ੍ਹਾਂ ਦਾ ਬੀਪੀ ਵਧਣ ਨਾਲ ਅਲਾਮਤਾਂ ਜੇ ਆਪਾਂ ਨੋਟ ਕਰਵਾਈਏ ਲੋਕਾਂ ਨੂੰ, ਤੇ ਜਿੱਦਾਂ ਚਿਹਰੇ ਦੇ ਵਿੱਚ, ਅ, ਅੱਖਾਂ ਦੇ ਵਿੱਚ ਜਿੱਦਾਂ ਲਾ- ਲਾਲੀ ਮਹਿਸੂਸ ਹੁੰਦੀ ਹੈ, ਤੇ ਬਲੱਡ ਕਲੌਟ ਜਿਹਦੇ ਜੰਮ ਜਾਂਦੇ ਛੋਟੇ ਛੋਟੇ, ਉਹ ਵੀ- ਉਹ ਵੀ ਬਲ- ਜਿਹੜਾ ਬੀਪੀ ਵਧਣ ਕਾਰਨ ਹੁੰਦੇ ਆ। ਚੱਕਰ ਆਉਣਾ ਜਿੱਦਾਂ, ਤੇ ਬਿਨਾਂ ਕਿਸੇ ਵਜ੍ਹਾ ਤੋਂ ਸਿਰ ਦਰਦ, ਅੱਧਾ ਸਿਰ ਦਰਦ ਹੋਣਾ, ਚਿੜਚਿੜਾਪਣ, ਸਿਰ ਵਿੱਚ ਜਿੱਦਾਂ ਗੂੰਜ ਪੈਣੀ, ਜਿਵੇਂ ਆਪਾਂ ਕਹਿੰਦੇ ਕੰਨਾਂ 'ਚ ਗੂੰਜ ਪੈਣੀ, ਤੇ ਸਿਰ ਦੇ ਵਿੱਚ ਆਵਾਜ਼ਾਂ ਐ ਮਹਿਸੂਸ ਹੋਣੀਆਂ ਪੈਂਦੀਆਂ, ਜਿਵੇਂ ਸਿਰ ਦੀਆਂ ਹੱਡੀਆਂ ਵਿੱਚ ਦਰਦ ਮਹਿਸੂਸ ਹੋਣਾ, ਜਿੱਦਾਂ ਪੱਠਿਆਂ 'ਚ ਦਰਦ। ਠੀਕ ਹੈ। ਇਹ ਜਿੱਦਾਂ ਨਿਗਾਹ ਦੇ ਵਿੱਚ ਫਰੂਕੀ ਸਾਹਿਬ ਇੱਕ ਜਿੱਦਾਂ ਧੁੰਦਲਾ ਦਿਸਣਾ ਜਾਂ ਇੱਕ ਚੀਜ਼ ਇੱਕ ਦੇ ਦੋ ਦੋ ਚੀਜ਼ਾਂ ਦਿਸਣੀਆਂ, ਠੀਕ ਆ। ਨਬਜ ਜੇ ਚੈੱਕ ਕਰਨੀ, ਕਿਤੇ ਨਬਜ ਦੀ ਚਾਲ ਦੋਹਰੀ ਹੋ ਜਾਣੀ, ਕਿਤੇ ਧੜਕਣ ਵੱਧ ਜਾਣੀ, ਕਿਤੇ ਘਟ ਜਾਣੀ।